ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਆ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਾਹਿਬੇ ਕਮਾਲ ਸਤਿਗੁਰੂ ਜੀਆਂ ਦਾ ਵਿਆਹ ਪੁਰਬ ਵੀ ਆ। ਤੇ ਪਹਿਲਾਂ ਸਾਰਿਆਂ ਨੂੰ ਤੁਹਾਨੂੰ ਗੁਰੂ ਸਾਹਿਬ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਸਵੇਰੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਸੀਗਾ ਜੀ, ਤੇ ਉੱਥੇ ਆਪਾਂ ਬ੍ਰੈਡ ਪਕੌੜੇ, ਚਾਹ ਪਾਣੀ ਦਾ ਲੰਗਰ ਛਕ ਲਿਆ। ਤੇ ਅੱਜ ਹੁਣ ਘਰ ਅਸੀਂ ਬਣਾਉਣ ਜਾ ਰਹੇ ਹਾਂ ਗੁਰੂ ਸਾਹਿਬ ਦੇ ਵਿਆਹ ਪੁਰਬ ਤੇ ਮੂਲੀਆਂ ਵਾਲੇ ਪਰੌਂਠੇ। ਵੱਖਰੇ ਢੰਗ ਨਾਲ ਤੁਹਾਨੂੰ ਬਣਾਉਣੇ ਸਿਖਾਵਾਂਗੇ। ਬਣਾਉਂਦੇ ਤੁਸੀਂ ਵੀ ਹੋਣੇ ਆ, ਪਰ ਆਓ ਦੇਖੀਏ ਆਪਾਂ ਕਿੱਦਾਂ ਬਣਾਉਂਦੇ ਆ। ਜੇ ਤੁਹਾਨੂੰ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਆਪਾਂ ਦੇਖਦੇ ਹਾਂ ਕਿੱਦਾਂ ਆਪਾਂ ਮੂਲੀਆਂ ਵਾਲੇ ਪਰੌਂਠੇ ਬਣਾਉਂਦੇ ਆ ਜੀ।
ਇੱਧਰ ਮੂਲੀਆਂ ਨੂੰ ਐਨ ਚੰਗੀ ਤਰ੍ਹਾਂ ਧੋ ਲਿਆ, ਸਵਾਰ ਲਿਆ, ਫਿਰ ਬਾਅਦ ਵਿੱਚ ਇਹਨਾਂ ਨੂੰ ਇੱਦਾਂ ਕੱਦੂਕਸ ਕਰਨਾ। ਕੱਦੂਕਸ ਵੀ ਨਹੀਂ ਕਰਨਾ ਪੈਣਾ ਸੀ, ਅੱਜ ਲਾਈਟ ਨੇ ਧੋਖਾ ਦੇ ਦਿੱਤਾ, ਨਹੀਂ ਤਾਂ ਇਹਨਾਂ ਦਾ ਵੀ ਮਸ਼ੀਨ ਦੇ ਵਿੱਚ ਪਾ ਕੇ ਇਹਨਾਂ ਨੂੰ ਗੇੜਾ ਇੱਕ ਦੇ ਦੇਣਾ ਸੀਗਾ, ਲੇਕਿਨ ਅੱਜ ਸਵੇਰ ਦੀ ਲਾਈਟ ਗਈ ਹੋਈ ਆ।
ਤੇ ਇਹ ਘਰ ਦੀਆਂ ਮੂਲੀਆਂ ਜੀ, ਬਾਜ਼ਾਰੋਂ ਮੂਲੀਆਂ ਨਹੀਂ ਲਿਆਈਆਂ, ਬਾਜ਼ਾਰੋਂ ਨਹੀਂ ਮੂਲੀਆਂ ਲਿਆਂਦੀਆਂ, ਘਰ ਦੀਆਂ ਮੂਲੀਆਂ ਆ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ ਆ।
ਦੇਖੋ, ਇਹਨਾਂ ਨੂੰ ਏਦਾਂ ਛਿੱਲ ਲੈਣਾ ਵਾ।
ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿੰਨੀਆਂ ਕੁ ਚੀਜ਼ਾਂ ਆਪਣੇ ਘਰ ਹੋ ਸਕਣ, ਜਿੱਦਾਂ ਖੇਤਾਂ ਵਿੱਚ ਜਾਂ ਘਰ ਕੋਈ ਜਗ੍ਹਾ ਥੋੜ੍ਹੀ ਬਹੁਤੀ ਹੈਗੀ ਆ ਕੱਚੀ, ਉਹਦੇ ਵਿੱਚ ਲਾਉਣੀਆਂ ਚਾਹੀਦੀਆਂ ਮੂਲੀਆਂ, ਸਾਗ ਹੋਇਆ, ਧਨੀਆ ਵਗੈਰਾ, ਪੁਦੀਨਾ, ਇੱਦਾਂ ਘਰ ਲਾ ਕੇ ਰੱਖਣਾ ਚਾਹੀਦਾ ਆ।
ਬਗੈਰ ਖਾਦਾਂ ਤੋਂ, ਬਗੈਰ ਦਵਾਈ ਤੋਂ।
ਹਾਂ, ਬਿਮਾਰੀਆਂ ਆ ਸਾਡੇ ਘਰਾਂ 'ਚ ਇਸੇ ਕਰਕੇ ਆ ਕਿਉਂਕਿ ਦਵਾਈਆਂ ਵਾਲੀਆਂ ਚੀਜ਼ਾਂ ਆਪਾਂ ਖਾਂਦੇ ਹਾਂ। ਦਵਾਈਆਂ ਤੋਂ ਰਹਿਤ ਜਿੰਨਾ ਕੋਸ਼ਿਸ਼ ਹੋ ਸਕੇ ਉਹ ਚੀਜ਼ਾਂ ਖਾਣੀਆਂ ਚਾਹੀਦੀਆਂ ਆ। ਤੇ ਆਪਾਂ ਹੁਣ ਮੂਲੀਆਂ ਨੂੰ ਕੱਦੂਕਸ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਕੀ ਕਰਦੇ ਆ। ਹਾਂਜੀ, ਆਹ ਦੇਖੋ ਜੀ, ਅਸੀਂ ਆਹ ਸਾਡੀ ਬਗੀਚੀ ਆ ਤੇ ਮੀਂਹ ਪੈ ਰਿਹਾ ਆ, ਤੇ ਮੀਂਹ ਪੈਂਦੇ ਦੇ ਵਿੱਚ ਆਪਾਂ ਇੱਥੋਂ ਧਨੀਆ ਤੋੜਨ ਵਾਸਤੇ ਆਏ ਆ।
ਲਓ ਜੀ ਬਗੀਚੀ, ਉਧਰ ਮੂਲੀਆਂ ਕੱਦੂਕਸ ਕੇ ਰੱਖ ਲਈਆਂ, ਹੁਣ ਧਨੀਆ ਲਾਉਣਾ।
ਤੇ ਆਹ ਆਪਣਾ ਸਾਗ ਲਾਇਆ ਹੋਇਆ, ਧਨੀਆ ਆ, ਮੇਥੀ ਆ, ਪਾਲਕ ਆ, ਮੂਲੀਆਂ ਆ। ਉਹ ਮੂਲੀਆਂ ਵੀ ਘਰ ਦੀਆਂ ਤੇ ਧਨੀਆ ਵੀ ਆਪਣੇ ਘਰ ਦਾ। ਤੇ
ਇਸ ਵਾਰ ਥੋੜਾ ਲੇਟ ਹੋਇਆ ਕਰਕੇ ਥੋੜਾ ਨਾ ਇਹਨੂੰ ਟਾਈਮ ਲੱਗ ਗਿਆ,
ਹਾਂਜੀ, ਆਹ ਥੋੜ੍ਹਾ ਇੱਧਰ ਮਕਾਨ ਬਣ ਰਿਹਾ ਸੀ ਤਾਂ ਕਰਕੇ ਲੇਟ ਹੋ ਗਿਆ।
ਲੇਟ ਹੋ ਗਿਆ, ਇਸ ਕਰਕੇ ਥੋੜਾ ਹੋਇਆ ਨਹੀਂ ਹੈਗਾ।
ਤੇ ਜੇ ਤੁਹਾਡੇ ਘਰ ਥੋੜ੍ਹੀ ਬਹੁਤੀ ਜਗ੍ਹਾ ਨਹੀਂ ਵੀ ਹੈਗੀ, ਤੁਸੀਂ ਗਮਲਿਆਂ ਦੇ ਵਿੱਚ ਇਹ ਚੀਜ਼ਾਂ ਜ਼ਰੂਰ ਲਾਓ। ਬਾਜ਼ਾਰਾਂ 'ਚੋਂ ਲੈਣ, ਮੰਡੀ 'ਚੋਂ ਲੈਣ ਨਾਲੋਂ ਇਹ ਚੀਜ਼ਾਂ ਗਮਲਿਆਂ ਦੇ ਵਿੱਚ ਵੀ ਹੋ ਜਾਂਦੀਆਂ, ਧਨੀਆ ਵਗੈਰਾ, ਪਾਲਕ ਹੋਈ, ਇੱਦਾਂ ਮੇਥੀ ਵਗੈਰਾ। ਇਹ ਜ਼ਰੂਰ ਆਪਣੇ ਘਰ ਤੋਂ ਹੀ ਇਹ ਚੀਜ਼ਾਂ ਵਰਤਣੀਆਂ ਚਾਹੀਦੀਆਂ ਆ, ਜਿਹੜੀ ਚੀਜ਼ ਵਰਤ ਸਕਦੇ ਆ। ਚਲੋ ਜੀ, ਹੁਣ ਆਪਾਂ ਇੱਥੋਂ ਧਨੀਆ।
ਮੂਲੀਆਂ ਕੱਦੂਕਸ ਹੋ ਗਈਆਂ, ਹੁਣ ਇਹਦਾ ਪਾਣੀ ਨਿਚੋੜਿਆ ਜਾਂਦਾ। ਇਹ ਜਿਹੜਾ ਪਾਣੀ ਹੁੰਦਾ ਨਾ, ਸਿਹਤ ਵਾਸਤੇ ਬਹੁਤ ਵਧੀਆ ਆ, ਤੇ ਕਹਿੰਦੇ ਹੁੰਦੇ ਪੱਥਰੀ ਵਾਸਤੇ ਵੀ ਇਹ ਸਹੀ ਹੁੰਦਾ ਹੈ, ਜੇ ਪੀਂਦੇ ਨਾ ਬੁਖਾਰ ਵਾਸਤੇ।
ਪਥਰੀ ਬੁਖਾਰ ਵਾਸਤੇ ਵੀ ਵਧੀਆ ਆ।
ਹਾਂ
ਤੇ ਇਹ ਤੁਸੀਂ ਪਾਣੀ ਜੇ ਨਹੀਂ ਵੀ ਸਿੱਟਣਾ ਨਾ, ਇਹਨੂੰ ਆਟੇ ਦੇ ਵਿੱਚ ਵੀ ਗੁੰਨ ਸਕਦੇ ਆ।
ਹਾਂ,
ਆਟੇ ਵਿੱਚ ਗੁੰਨ ਕੇ ਤੇ ਇਹ ਉਹਦਾ ਵੀ ਫਾਇਦਾ ਹੀ ਆ, ਸਿੱਟਣ ਨਾਲੋਂ ਫਾਇਦਾ ਆ। ਤੇ ਆਹ ਦੇਖੋ ਜੀ, ਆਪਾਂ ਹੁਣ ਇਹਨੂੰ ਨਾ ਸਾਰੇ ਪਾਣੀ ਨੂੰ, ਹਾਂ, ਹਾਜ਼ਮਾ ਵੀ ਠੀਕ ਹੁੰਦਾ।
ਇਹਨਾਂ ਹਾਜ਼ਮਾ ਬਹੁਤ ਸਹੀ ਹੁੰਦਾ।
ਤੇ ਆਪਾਂ ਨਿਚੋੜ ਲਿਆ ਸਾਰੇ ਪਾਣੀ ਨੂੰ।
ਤੇ ਅਗਲਾ ਪ੍ਰੋਸੈਸ ਆਪਾਂ ਤੁਹਾਨੂੰ ਦੱਸਦੇ ਹਾਂ ਫਿਰ ਅੱਗੇ। ਹਾਂਜੀ, ਮੂਲੀਆਂ ਕੱਦੂਕਸ ਕਰਨ ਤੋਂ ਬਾਅਦ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ। ਅਦਰਕ ਵੀ ਆਪਾਂ ਕੱਦੂਕਸ ਕਰ ਲੈਣਾ ਆ। ਅਦਰਕ ਨੂੰ ਛਿੱਲ ਕੇ ਤੇ ਇਹਨੂੰ ਵੀ ਹੁਣ ਆਪਾਂ ਕੱਦੂਕਸ ਕਰ ਰਹੇ ਹਾਂ। ਤੇ ਕਿਹਨੂੰ ਮੂਲੀਆਂ ਵਾਲੇ ਪਰੌਂਠੇ ਵੱਧ ਪਸੰਦ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹਾਂਜੀ ਦੋਸਤੋ, ਤੁਸੀਂ ਇਹ ਦੱਸਣਾ ਵੀ ਮੂਲੀਆਂ ਤੋਂ ਕਿਹੜੀ ਕਿਹੜੀ ਚੀਜ਼ ਬਣਦੀ ਆ। ਇੱਕ ਤਾਂ ਅਚਾਰ ਮੂਲੀ ਦਾ ਬਣਦਾ ਆ, ਮੂਲੀ ਵਾਲੇ ਪਰੌਂਠੇ ਬਣਦੇ ਆ, ਤੇ ਹੋਰ ਮੂਲੀ ਦੀ ਕਿਹੜੀ ਰੈਸਪੀ ਆ, ਕਿਹੜੀ ਚੀਜ਼ ਬਣਾਈ ਜਾ ਸਕਦੀ ਆ, ਉਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ।
ਇਹ ਹੋ ਗਈਆਂ ਮੂਲੀਆਂ ਤਿਆਰ, ਕੱਦੂਕਸ ਕਰਕੇ ਪਾਣੀ ਕੱਢ ਕੇ ਨਿਚੋੜ ਕੇ ਇਹਨਾਂ ਨੂੰ ਰੱਖ ਲਿਆ ਸਾਈਡ ਤੇ, ਤੇ ਇਹਦੇ ਵਿੱਚ ਅਦਰਕ ਕੱਦੂਕਸ ਕਰ ਲਿਆ। ਹੁਣ ਬਾਕੀ ਜਿਹੜਾ ਸਮਾਨ ਅਸੀਂ ਪਾਉਣਾ ਉਹ ਇੱਕ ਵਾਰੀ ਦੇਖ ਲੈਂਦੇ ਹਾਂ ਤੇ ਦੱਸਦੇ ਹਾਂ ਕੀ ਕੀ ਪਾਉਣਾ ਇਹਦੇ ਵਿੱਚ। ਤੇ ਇਹ ਹੈਗਾ ਜੀ ਸੁੱਕਾ ਪੁਦੀਨਾ ਸੁਕਾ ਕੇ ਰੱਖਿਆ ਹੋਇਆ ਹੈ ਡੱਬੀ ਦੇ ਵਿੱਚ, ਸੁੱਕਾ ਪੁਦੀਨਾ, ਕਾਲੀ ਮਿਰਚ ਹੋ ਗਈ ਜੀ, ਆਹ ਅਜਵਾਇਣ ਹੋ ਗਈ, ਗਰਮ ਮਸਾਲਾ, ਲੂਣ ਤੇ ਆਹ ਹੈਗੀ ਹਰੀ ਮਿਰਚ। ਤੇ ਹੁਣ ਅਸੀਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ, ਇੱਧਰ ਧਨੀਆ ਕੱਟ ਕੇ ਰੱਖਿਆ ਹੋਇਆ, ਇਹਦਾ ਯਾਦ ਭੁੱਲ ਗਿਆ। ਹੁਣ ਅਸੀਂ ਪਾਵਾਂਗੇ ਲੂਣ, 2 ਚਮਚ, 2 ਤੋਂ 2.5 ਚਮਚ ਇਹਦੇ ਵਿੱਚ ਲੂਣ ਦੇ ਪੈ ਜਾਣੇ ਆ।
ਹਾਂਜੀ।
ਇਹ ਹੁਣ ਅਸੀਂ ਲੂਣ ਪਾਤਾ, ਅਜਵਾਇਣ ਪਾਵਾਂਗੇ, ਅੱਧਾ ਛੋਟਾ ਚਮਚ ਅਜਵਾਇਣ। ਅਜਵਾਇਣ।
ਚਲੋ ਅੱਗੇ ਹੋਰ ਕੀ ਆ?
ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਹੱਥ। ਇਹ ਗਰਮੀ ਦੇ ਵਿੱਚ ਜਿੱਦਾਂ ਨਾ ਵੱਧ ਹੁੰਦਾ ਹੈ ਤੇ ਤੁਸੀਂ ਇਸ ਨੂੰ ਸੁਕਾ ਕੇ ਇੱਦਾਂ ਰੱਖ ਸਕਦੇ ਆ। ਇੱਦਾਂ ਇਹਨੂੰ ਮਸਲ ਕੇ ਥੋੜ੍ਹਾ ਜਿਹਾ ਇੱਦਾਂ ਇਹ ਪਾਵਾਂਗੇ, ਇਹਦੇ ਨਾਲ ਟੇਸਟ ਇੰਨਾ ਵਧੀਆ ਆਉਂਦਾ ਨਾ, ਬਹੁਤ ਸਵਾਦ ਬਣਦੇ ਆ। ਇਹਦੇ ਫਾਇਦੇ ਵੀ ਬਹੁਤ ਆ। ਗਰਮੀ ਦੇ ਵਿੱਚ ਇਹਨੂੰ ਜਿੰਨਾ ਹੋਵੇ ਤੁਸੀਂ ਇਹਨੂੰ ਸੁਕਾ ਕੇ ਇੱਦਾਂ ਸੁੱਕੇ, ਧੁੱਪੇ ਨਹੀਂ ਸੁਕਾਉਣਾ, ਇਹਨੂੰ ਛਾਵੇਂ ਸੁਕਾਉਣਾ, ਛਾਵੇਂ ਮੰਜੇ ਦੇ ਉੱਪਰ ਇੱਦਾਂ ਰੱਖ ਕੇ ਜਾਂ ਨਾ ਕੱਪੜਾ ਦੇ ਕੇ ਇਹਨੂੰ ਸੁਕਾ ਲੈਣਾ, ਸੁੱਕਣ 2, 3, 4 ਦਿਨ, ਫਿਰ ਇਹਨੂੰ ਇੱਦਾਂ ਤੁਸੀਂ ਸਟੋਰ ਕਰਕੇ ਡੱਬੀ ਦੇ ਵਿੱਚ ਰੱਖ ਸਕਦੇ ਹੋ। ਤੇ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ, ਇਹਨੂੰ ਪੀਸ ਕੇ ਰੱਖਿਆ। ਇਹ ਹੈਗੀ ਕਾਲੀ ਮਿਰਚ, ਅੱਧਾ ਛੋਟਾ ਚਮਚ ਕਾਲੀ ਮਿਰਚ ਪਾਵਾਂਗੇ। ਹਰੀ ਮਿਰਚ ਇਹ ਵੀ ਅਸੀਂ ਥੋੜ੍ਹੀ ਘੱਟ ਹੀ ਰੱਖਾਂਗੇ ਕਿਉਂਕਿ ਕੜਤਣ ਹੁੰਦੀ ਮੂਲੀਆਂ ਦੇ ਵਿੱਚ, ਹੈ ਨਾ, ਅੱਧਾ ਕੁ ਚਮਚ ਪਾਵਾਂਗੇ। ਲਾਸਟ ਤੇ ਪਾਵਾਂਗੇ ਜੀ ਅਸੀਂ ਕੱਟਿਆ ਹੋਇਆ ਧਨੀਆ, ਤੇ ਇਹਦੇ ਨਾਲ ਇਹਦਾ ਸਮੈਲ ਬਹੁਤ ਵਧੀਆ ਆਉਂਦੀ ਆ।
ਚਲੋ।
ਨਹੀਂ ਜੀ, ਇੱਕ ਚੀਜ਼ ਰਹਿ ਗਈ ਹੈ ਜੇ, ਗਰਮ ਮਸਾਲਾ ਤਾਂ ਰਹਿ ਹੀ ਗਿਆ, ਇਹਨੂੰ ਮੈਂ ਕਿੱਦਾਂ ਭੁੱਲ ਗਈ। ਤੇ ਹੁਣ ਅਸੀਂ ਇੱਕ ਚਮਚ ਪਾਵਾਂਗੇ ਗਰਮ ਮਸਾਲਾ, ਇਹ 1.5 ਚਮਚ ਅਸੀਂ ਪਾਇਆ ਗਰਮ ਮਸਾਲੇ ਦਾ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ
ਮਿਕਸ ਕਰ ਦਿਓ ਹੁਣ ਸਾਰੀ ਚੀਜ਼ਾਂ ਨੂੰ। ਹਾਂਜੀ, ਆਹ ਆਪਾਂ ਸਾਰੀ ਚੀਜ਼ ਨੂੰ ਮਿਕਸ ਕਰ ਲਿਆ ਜਿੰਨੀਆਂ ਚੀਜ਼ਾਂ ਪਾਈਆਂ ਸੀਗੀਆਂ, ਤੇ ਹੁਣ ਪ੍ਰਸ਼ਾਦਾ ਬਣਾਉਣ ਦੀ ਤਿਆਰੀ ਹੋਣ ਲੱਗੀ ਆ। ਤੇ ਆਓ ਹੁਣ ਦੇਖੀਏ ਕਿੱਦਾਂ ਪਰੌਂਠੇ ਬਣਾਉਂਦੇ ਆ।
ਗੈਸ ਔਨ ਕਰਤਾ, ਤਵਾ ਗਰਮ ਹੋ ਰਿਹਾ ਤੇ ਇੱਧਰ ਅਸੀਂ ਜੰਨੂ ਰੋਟੀਆਂ ਇਦਾਂ ਵੇਲ ਲੈਂਦੇ ਆ। ਮੈਨੂੰ ਚੱਕਲੇ ਤੇ ਵੇਲਣੀ ਬਿਲਕੁਲ ਨਹੀਂ ਪਸੰਦ ਹੈਗੀ, ਕਿਉਂਕਿ ਇਦਾਂ ਸੈਲਫ ਦੇ ਉੱਪਰ ਉਹ ਫਿਰ ਇਦਾਂ ਫਿਸਲਦਾ ਰਹਿੰਦਾ ਹੈ, ਹਨਾ। ਤੇ ਸੋ ਇਸ ਕਰਕੇ ਇਦਾਂ ਜਿੱਦਾਂ ਮਰਜ਼ੀ ਬਣਾਈ ਜਾਓ, ਕੋਈ ਚੱਕਰ ਨਹੀਂ, ਜਿੱਧਰ ਨੂੰ ਮਰਜ਼ੀ ਜਾਵੇ, ਹੈਂ। ਤੇ ਬਾਕੀ ਹੁਣ ਦੇਖਦੇ ਹਾਂ, ਛਕਾਉਂਦੇ ਹਾਂ, ਦੇਖਦੇ ਹਾਂ ਕੀ ਕਮੈਂਟਸ ਆਉਂਦੇ ਆ, ਕਿੱਦਾਂ ਬਣਦੇ ਆ। ਉੱਪਰ ਗੁੱਡੀ ਸਾਡੀ ਚੈੱਕ ਕਰਨ ਨੂੰ ਆ ਗਈ ਪਹਿਲਾਂ ਹੀ ਉੱਪਰ, ਕਹਿੰਦੀ ਮੈਨੂੰ ਚੱਕੋ, ਮੈਨੂੰ ਦਿਖਾਓ, ਕਹਿੰਦੀ ਤੁਸੀਂ ਕੀ ਕਰਦੇ ਆ। ਮੈਂ ਥੱਲੇ ਖੜੀ ਨੂੰ ਦਿਖਦਾ ਨਹੀਂ ਕੁਛ। ਤੇ ਦੋ ਪ੍ਰਸ਼ਾਦੇ ਵੇਲ ਕੇ ਰੱਖ ਲੈਣੇ ਇੱਕ ਰੋਟੀ ਦੇ ਉੱਪਰ। ਤੁਸੀਂ ਫਿਰ ਇਦਾਂ ਮੂਲੀਆਂ ਨੂੰ ਇਦਾਂ ਸਪਰੈਡ ਕਰ ਦੇਣਾ ਚੰਗੀ ਤਰ੍ਹਾਂ, ਐਨ ਭਰ ਭਰ ਕੇ, ਐਨ ਕੰਢਿਆਂ ਤੱਕਰ। ਕਈ ਵਾਰ ਕੀ ਹੁੰਦਾ, ਅਸੀਂ ਇੱਥੇ ਗੱਭੇ ਗੱਭੇ ਰਹਿਣ ਦਿੰਦੇ ਆ ਤੇ ਸਾਈਡਾਂ ਤੋਂ ਖਾਲੀ ਰਹਿ ਜਾਂਦੀਆਂ ਨਾ, ਫਿਰ ਉਹ ਸਵਾਦ ਵੀ ਨਹੀਂ ਲੱਗਦੇ। ਇਹਨਾਂ ਨੂੰ ਚੰਗੀ ਤਰ੍ਹਾਂ ਐਨ ਅਖੀਰ ਤੱਕ ਇਦਾਂ ਸਪਰੈਡ ਕਰ ਦਿਓ ਸਾਰੀ ਤਰ੍ਹਾਂ। ਇਹ ਭਰਵੇਂ ਹੀ ਵਧੀਆ ਲੱਗਦੇ ਆ ਇਦਾਂ ਨਾ, ਜਿੰਨੀ ਅਸੀਂ ਵੱਧ ਪਾਵਾਂਗੇ ਉਨੇ ਜ਼ਿਆਦਾ ਸਵਾਦ ਬਣਦੇ ਆ। ਹਾਂਜੀ ਪੁੱਤ ਜੀ, ਕੀ ਲੈਣਾ ਤੁਸੀਂ? ਉੱਪਰ ਕਿੱਦਾਂ ਚੱਕ ਕੇ, ਉੱਪਰ ਚੱਕ ਕੇ ਰੋਟੀ ਕਿੱਦਾਂ ਬਣੂਗੀ ਪੁੱਤ ਜੀ? ਕਹਿੰਦੀ ਮੈਨੂੰ ਚੱਕੋ ਉੱਪਰ, ਇੱਦਾਂ ਥੋੜੀ ਰੋਟੀ ਬਣਨੀ ਆ। ਲਓ ਜੀ, ਇਹਦਾ ਸਾਰੇ ਕਿਤੇ ਦੇਖੋ ਐਨ ਚੰਗੀ ਤਰ੍ਹਾਂ ਇਹਦੀ ਫਿਲਿੰਗ ਕਰ ਦਿੱਤੀ ਸਾਰੇ ਪਾਸੇ। ਤੇ ਹੁਣ ਇਹਨੂੰ ਐਦਾਂ ਦੂਸਰਾ ਜਿਹੜਾ ਪ੍ਰਸ਼ਾਦਾ ਸੀ, ਇਹਨੂੰ ਇਹਦੇ ਉੱਪਰ ਇੱਦਾਂ ਇੱਕ ਲਗਾ ਦੇਣਾ। ਫਿਰ ਇਹਨੂੰ ਕੀ ਕਰਨਾ ਤੁਸੀਂ, ਉਂਗਲੀਆਂ ਦੀ ਮਦਦ ਦੇ ਨਾਲ ਦਾ ਸਾਈਡਾਂ ਤੋਂ ਹਲਕਾ ਹਲਕਾ ਪ੍ਰੈਸ ਕਰ ਦੇਣਾ ਇੱਦਾਂ।
ਚਲ ਪਰੌਂਠਾ ਬਣ ਗਿਆ।
ਹਲਕਾ ਹਲਕਾ ਪ੍ਰੈਸ ਕਰਕੇ ਜੇ ਤੁਸੀਂ ਚਾਹੋ ਤਾਂ ਇਹਦੀ ਮਦਦ ਦੇ ਨਾਲ ਤੁਸੀਂ ਇੱਦਾਂ ਵੇਲ ਵੀ ਸਕਦੇ ਹੋ, ਨਹੀਂ ਮੈਂ ਤਾਂ ਵੈਸੇ ਇਹਨਾਂ ਨੂੰ ਹਲਕਾ ਹਲਕਾ ਪ੍ਰੈਸ ਕਰਕੇ ਸਾਈਡਾਂ ਤੋਂ ਹੱਥ ਦੀ ਮਦਦ ਦੇ ਨਾਲ ਇੱਦਾਂ ਕਰਕੇ ਫਿਰ ਤਵੇ ਤੇ ਪਾ ਦਾਂਗੇ।
ਇੱਧਰ ਨਾ ਆਪਾਂ ਹੈਂ
ਲਓ
ਹੈਂ ਕਿੱਦਾਂ ਆ ਚੱਲੇ ਆਪਾਂ, ਫਿਰ ਆਪਾਂ ਰੋਟੀ ਖਾਂਦੇ ਆ। ਕੀ ਭੁਜੀਆ?
ਕਰ ਦੇਵਾਂ।
ਆਹੋ, ਇਹ ਘੇ ਲੱਗੂ ਤੇਰੇ ਵਧੀਆ ਬਣਨੇ ਨੇ।
ਲਓ।
ਚਲੋ, ਇਹਨੂੰ ਹੁਣ ਅਸੀਂ ਦੋਨਾਂ ਸਾਈਡਾਂ ਤੋਂ ਘੀ ਲਗਾ ਦਾਂਗੇ। ਘੀ ਲਗਾਉਣ ਦੇ ਨਾਲ ਬਹੁਤ ਜ਼ਿਆਦਾ ਵਧੀਆ ਬਣ ਜਾਂਦੇ, ਟੇਸਟ ਬਹੁਤ ਵਧੀਆ ਆਉਂਦਾ। ਪਰੌਂਠੇ ਤਾਂ ਵੈਸੇ ਹੀ ਪੰਜਾਬੀਆਂ ਦੀ ਜਿੰਦ ਜਾਨ ਆ, ਕੁਰਕੁਰੇ ਹੋ ਜੂਗੇ।
ਕੁਰਕੁਰੇ ਕੁਰਕੁਰੇ ਹੋ ਜਾਂਦੇ ਆ ਤੇ
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਵੀ ਹੈ ਨਾ, ਚਾਹ ਕੇ ਆਪਣੇ ਪੰਜਾਬੀ ਪਰੌਂਠੇ ਖਾਂਦੇ ਆ। ਤੇ ਕਿਤੇ ਛੁੱਟੀ ਵਾਲਾ ਦਿਨ ਹੋਵੇ, ਕੁਛ ਹੋਵੇ, ਕੋਈ ਪ੍ਰੋਗਰਾਮ ਇੱਦਾਂ, ਬਸ ਇੱਕੋ ਹੀ ਖੁਆਹਿਸ਼, ਪਰੌਂਠੇ ਪਰੌਂਠੇ ਪਰੌਂਠੇ, ਚਾਹੇ ਆਲੂ ਵਾਲੇ ਹੋਣ, ਚਾਹੇ ਮੂਲੀਆਂ ਵਾਲੇ ਹੋਣ ਜਾਂ ਪਕੌੜੇ।
ਜਾਂ ਪਕੌੜੇ।
ਸਹੀ ਗੱਲ ਆ। ਹਾਂ ਜੀ, ਇਹ ਹੁਣ ਘੇ ਦੇ ਨਾਲ ਬਹੁਤ ਜ਼ਿਆਦਾ ਵਧੀਆ ਬਣਦੇ ਆ।
ਕੁਰਕੁਰੇ ਜਿਹੇ ਹੋਣੇ ਆ ਕੜਕਦਾਰ।
ਇੱਦਾਂ
ਚਲੋ।
ਦੋਨਾਂ ਸਾਈਡਾਂ ਦੇ ਇਹਨੂੰ ਤੁਸੀਂ ਪਕਾ ਲੈਣਾ ਵਾ ਫਿਰ।
ਲਓ ਜੀ, ਬਾਹਰ ਮੀਂਹ ਪੈ ਰਿਹਾ ਆ ਤੇ ਆਪਣੇ ਪਰੌਂਠੇ ਹੋ ਗਏ ਰੈਡੀ। ਦਹੀਂ ਦੇ ਨਾਲ ਮੂਲੀ ਵਾਲੇ ਪਰੌਂਠੇ ਹੁਣ ਆਪਾਂ ਛਕਣ ਲੱਗੇ ਆ ਤੇ ਜਿਹਨੇ ਜਿਹਨੇ ਛਕਣੇ ਆ, ਆ ਜਾਓ ਤੁਸੀਂ ਵੀ। ਚਲੋ ਜੀ, ਇੱਥੇ ਹੀ ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ। ਅਗਲੇ ਬਲੌਗ ਵਿੱਚ ਜਲਦ ਮਿਲਦੇ ਹਾਂ। ਤੁਹਾਨੂੰ ਬਲੌਗ ਕਿਵੇਂ ਦਾ ਲੱਗਾ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਬਾਹਰ ਮੀਂਹ ਕਿਵੇਂ ਪੈ ਰਿਹਾ, ਸਵੇਰ ਦਾ ਹੀ ਮੀਂਹ ਚੱਲ ਰਿਹਾ ਜੀ।